ਅਸੀਂ ਆਪਣੀ ਗੱਲ ਪੰਜਾਬੀ ਦੇ ਵਿੱਚ ਸਾਰੀ ਦੁਨੀਆ ਨੂੰ ਸੁਣਾ ਸਕਾਂਗੇ। ਅਸੀਂ ਸਾਰੀ ਦੁਨੀਆ ਨਾਲ ਪੰਜਾਬੀ 'ਚ ਗੱਲਾਂ ਕਰ ਸਕਾਂਗੇ। ਕੱਲੀ ਦੁਨੀਆ ਨਾਲ ਹੀ ਨਹੀਂ, ਬੰਦਿਆਂ ਨਾਲ ਹੀ, ਮਸ਼ੀਨਾਂ ਨਾਲ ਵੀ ਪੰਜਾਬੀ 'ਚ ਗੱਲ ਕਰ ਸਕਾਂਗੇ। ਸੀ ਐਮ ਸਾਹਿਬ ਨੇ ਇੱਕ ਐਡਵਰਟਾਈਜ਼ਮੈਂਟ ਦਿੱਤੀ ਸੀ ਹਿੰਦੁਸਤਾਨ ਦੇ ਸਾਰੇ ਅਖਬਾਰਾਂ ਦੇ ਵਿੱਚ, ਜਿੱਥੇ ਉਹਨਾਂ ਨੇ ਕਿਹਾ ਸੀਗਾ ਕਿ ਗੁਰੂ ਨਾਨਕ ਸਾਹਿਬ ਦੇ ਪੁਰਬ 'ਤੇ ਅੱਜ ਤੋਂ ਅੱਠ ਨੌ ਮਹੀਨੇ ਬਾਅਦ ਪੰਜਾਬੀ ਆ ਜਿਹੜੀ ਉਹ A I platforms ਦੇ ਉੱਤੇ ਹੋਏਗੀ। ਇਹਦੇ ਲਈ ਅਸੀਂ ਕੋਈ ਵੀ ਕਸਰ ਬਾਕੀ ਨਹੀਂ ਛੱਡਾਂਗੇ, ਚਾਹੇ ਉਹ ਐਫਰਟ ਦੀ ਗੱਲ ਹੋਵੇ, ਚਾਹੇ ਉਹ ਪੈਸੇ ਦੀ ਗੱਲ ਹੋਵੇ, ਚਾਹੇ ਉਹ ਟ੍ਰੇਨਿੰਗ ਦੀ ਗੱਲ ਹੋਵੇ, ਚਾਹੇ ਉਹ ਐਕਸਪਰਟੀਜ਼ ਦੀ ਗੱਲ ਹੋਵੇ। ਜੇ ਪੰਜਾਬੀ ਖਤਮ ਹੁੰਦੀ ਆ ਤਾਂ ਪੰਜਾਬੀ ਸਿਰਫ language ਖਤਮ ਨਹੀਂ ਹੋਏਗੀ, ਪੰਜਾਬੀ language 'ਤੇ ਬਿਲਡ ਹੋਏ ਪੰਜਾਬ ਦੀ ਆਇਡੈਂਟੀਟੀ ਨੂੰ ਵੀ ਖਤਰਾ ਹੋਏਗਾ। ਜੇ ਪੰਜਾਬੀ ਤੇ ਗੁਰਮੁਖੀ ਅਲੋਪ ਹੋ ਜਾਂਦੇ ਨੇ ਤਾਂ ਸਿਰਫ ਜਿਹੜੇ ਸਿੱਖ ਨੇ ਉਹ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਹੀ ਟੇਕ ਸਕਣਗੇ, ਗੁਰੂ ਤੋਂ ਸਿੱਖਿਆ ਨਹੀਂ ਪ੍ਰਾਪਤ ਕਰ ਸਕਣਗੇ। ਇਕੱਲੀ ਸਰਕਾਰ ਨਹੀਂ, ਸਾਰੇ ਲੋਕ ਰਲ ਮਿਲ ਕੇ ਕੰਮ ਕਰਨਗੇ, ਹੰਭਲਾ ਮਾਰਨਗੇ ਤਾਂ ਬਹੁਤ ਜਲਦੀ ਜਿਹੜੀ ਇਹ ਟੀਚਾ ਹੈਗਾ ਇਹ ਪੂਰਾ ਕਰ ਲਿਆ ਜਾਏਗਾ।
ਇਹਦਾ ਕੋਈ ਲੱਗਦਾ ਕਿ ਇਹਦਾ ਕੋਈ ਨੁਕਸਾਨ ਵੀ, ਖਾਮਿਆਜ਼ਾ ਵੀ ਹੋ ਸਕਦਾ ਆਉਣ ਵਾਲੇ ਸਮੇਂ 'ਚ? ਜਦੋਂ ਆਧੁਨਿਕ ਦੌਰ ਦੀ ਗੱਲ ਕੀਤੀ ਜਾਵੇ, ਐਡਵਾਂਸ ਟੈਕਨੋਲੋਜੀ ਦੀ ਗੱਲ ਕੀਤੀ ਜਾਵੇ, A I ਦੀ ਗੱਲ ਕੀਤੀ ਜਾਵੇ, ਤਾਂ artificialintelligence ਦੀ ਗੱਲ ਕੀਤੀ ਜਾਵੇ, ਤਾਂ ਕਿਤੇ ਨਾ ਕਿਤੇ ਇਸ ਚੀਜ਼ ਦੇ ਫਾਇਦੇ ਵੀ ਬਹੁਤ ਨੇ, ਪਰ ਇੱਕ ਚਿੰਤਾ ਦਾ ਵਿਸ਼ੇ ਵੀ ਬਣਿਆ ਹੋਇਆ। ਤੇ A I ਨੂੰ ਹੁਣ ਪੰਜਾਬੀ ਦੇ ਜੋੜਨ ਪੰਜਾਬੀ ਦੇ ਜੋੜਨ ਦੀ ਕੋਸ਼ਿਸ਼ ਲਗਾਤਾਰ ਕੀਤੀ ਜਾ ਰਹੀ ਹੈ। grewal ਸਾਹਿਬ ਸਾਡੇ ਨਾਲ ਨੇ। grewal ਸਾਹਿਬ, A I ਨੂੰ ਸਭ ਤੋਂ ਪਹਿਲਾਂ ਪੰਜਾਬੀ ਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿੰਨੇ ਕੁ ਪ੍ਰਯਾਸ ਕੀਤੇ ਜਾ ਰਹੇ ਨੇ?
ਇਸ ਤਰ੍ਹਾਂ ਹੈਗਾ ਕਿ ਪਹਿਲੀ ਫੈਬਰੂਰੀ ਨੂੰ ਫਰਵਰੀ ਨੂੰ ਗੂਗਲ ਨੇ ਆਪਣਾ A I platform launch ਕੀਤਾ, ਜਿਹਦਾ ਨਾਂ ਸੀਗਾ ਜੈਮਨਾਈ ਪ੍ਰੋ, ਜੈਮਨਾਈ ਪ੍ਰੋਫੈਸ਼ਨਲ। ਉਹਦੇ ਵਿੱਚ ਹਿੰਦੁਸਤਾਨ ਦੀਆਂ ਨੌ ਭਾਸ਼ਾਵਾਂ ਸ਼ਾਮਲ ਸੀ ਔਰ ਪੰਜਾਬੀ ਉਹਦੇ ਵਿੱਚ ਸ਼ਾਮਲ ਨਹੀਂ ਸੀ। ਹਾਲਾਂਕਿ ਪੰਜਾਬੀ ਹਿੰਦੁਸਤਾਨ ਦੀ ਤੀਸਰੀ ਸਭ ਤੋਂ ਵੱਡੀ language ਹੈ। ਪਹਿਲੇ ਨੰਬਰ 'ਤੇ ਹੈ ਹਿੰਦੀ, ਦੂਜੇ 'ਤੇ ਬੰਗਲਾ ਔਰ ਤੀਸਰੇ 'ਤੇ ਪੰਜਾਬੀ, ਪਰ ਪੰਜਾਬੀ ਉਹਦੇ ਵਿੱਚ ਸ਼ਾਮਲ ਨਹੀਂ ਸੀ। ਹੋਰ ਸਾਰੀਆਂ ਭਾਸ਼ਾ ਹੋਰ ਬਹੁਤ ਸਾਰੀਆਂ ਭਾਸ਼ਾਵਾਂ ਉਹਦੇ ਵਿੱਚ ਸ਼ਾਮਲ ਸੀ। ਜੇ ਪੰਜਾਬੀ ਸ਼ਾਮਲ ਨਹੀਂ ਹੁੰਦੀ ਤਾਂ ਪੰਜਾਬੀ ਪਛੜ ਜਾਏਗੀ ਔਰ ਪੰਜਾਬੀ ਦੀ ਅਲੋਪ ਹੋ ਜਾਣ ਦੇ ਚਾਂਸ ਵੀ ਬਹੁਤ ਹੋ ਜਾਣਗੇ, ਕਿਉਂਕਿ artificialintelligence ਦੀ ਸਪੋਰਟ ਤੋਂ ਬਿਨਾਂ ਕਿਸੇ ਵੀ ਭਾਸ਼ਾ ਦਾ ਆਉਣ ਵਾਲੇ ਟਾਈਮ ਦੇ ਵਿੱਚ ਜਿੰਦਾ ਰਹਿਣਾ ਬਹੁਤ ਮੁਸ਼ਕਲ ਹੋਏਗਾ। ਜੇ ਪੰਜਾਬੀ ਖਤਮ ਹੁੰਦੀ ਆ ਤਾਂ ਪੰਜਾਬੀ ਸਿਰਫ language ਖਤਮ ਨਹੀਂ ਹੋਏਗੀ, ਪੰਜਾਬੀ language 'ਤੇ ਬਿਲਡ ਹੋਏ ਪੰਜਾਬ ਦੀ ਆਇਡੈਂਟੀਟੀ ਨੂੰ ਵੀ ਖਤਰਾ ਹੋਏਗਾ। ਨੰਬਰ ਦੋ, ਇੰਨੀ ਗੱਲ ਹੀ ਨਹੀਂ ਹੈ, ਕਿਉਂਕਿ ਜਿਹੜੀ ਸਿੱਖ ਧਰਮ ਆ, ਸਿੱਖ ਸਮਾਜ ਆ, ਉਹ ਗੁਰੂ ਗ੍ਰੰਥ ਸਾਹਿਬ ਦੇ ਦੇ ਨਾਲ ਜੁੜਿਆ ਹੋਇਆ। ਗੁਰੂ ਗ੍ਰੰਥ ਸਾਹਿਬ ਦੀ language ਤੇ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਲਿਪੀ ਆ ਉਹ ਵੀ ਪੰਜਾਬੀ ਤੇ ਗੁਰਮੁਖੀ ਆ। ਜੇ ਪੰਜਾਬੀ ਤੇ ਗੁਰਮੁਖੀ ਅਲੋਪ ਹੋ ਜਾਂਦੇ ਨੇ ਤਾਂ ਸਿਰਫ ਜਿਹੜੇ ਸਿੱਖ ਨੇ ਉਹ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਹੀ ਟੇਕ ਸਕਣਗੇ, ਗੁਰੂ ਤੋਂ ਸਿੱਖਿਆ ਨਹੀਂ ਪ੍ਰਾਪਤ ਕਰ ਸਕਣਗੇ।
ਪਰ Grewal ਸਾਹਿਬ, ਅਗਰ ਗੱਲ ਕੀਤੀ ਜਾਵੇ ਤਾਂ ਕਹਿ ਰਹੇ ਕਿ ਪੰਜਾਬੀ ਬੜਾ ਚਿੰਤਾ ਦਾ ਵਿਸ਼ਾ ਬਣੀ ਹੋਈ ਹੈ। ਪਿੱਛੇ ਅਗਰ ਗੱਲ ਕੀਤੀ ਜਾਵੇ ਤਾਂ ਪੂਰੇ ਪੰਜਾਬ ਦੇ ਵਿੱਚ ਪ੍ਰੋਟੈਸਟ ਕੀਤੇ ਗਏ ਪੰਜਾਬੀ ਭਾਸ਼ਾ ਨੂੰ ਲੈ ਕੇ, ਅਤੇ ਗੱਲਾਂ ਵੀ ਕੀਤੀਆਂ ਗਈਆਂ ਕਿ ਜਿਹੜੇ ਵੀ ਸਟੂਡੈਂਟਸ ਨੇ ਸਕੂਲਾਂ ਦੇ ਵਿੱਚੋਂ ਪੰਜਾਬੀ ਭਾਸ਼ਾ ਨੂੰ ਕੱਢਿਆ ਜਾ ਰਿਹਾ, ਜਿਸ ਕਰਕੇ ਉਹ ਵੀ ਕਾਫੀ ਚਿੰਤਾ ਦਾ ਵਿਸ਼ਾ ਬਣੀ ਹੈ।
ਦੇਖੋ, ਪੰਜਾਬੀ ਨੂੰ ਜਿੰਦਾ ਰੱਖਣਾ ਇਸ ਵੇਲੇ ਪੰਜਾਬੀਆਂ ਦੀ ਸਭ ਤੋਂ ਵੱਡੀ ਲੋੜ ਆ। ਪੰਜਾਬ ਦੀ ਆਇਡੈਂਟੀਟੀ, ਸਿੱਖ ਦੀ ਆਇਡੈਂਟੀਟੀ, ਪੰਜਾਬ ਦੇ ਬੱਚਿਆਂ ਦੀ ਆਇਡੈਂਟੀਟੀ ਇਹਦੇ ਨਾਲ ਜੁੜੀ ਹੋਈ ਆ। ਸਿਰਫ ਆਇਡੈਂਟੀਟੀ ਨਹੀਂ, ਉਹਨਾਂ ਦੀ ਐਮਪਾਵਰਮੈਂਟ ਵੀ ਇਹਦੇ ਨਾਲ ਜੁੜੀ ਹੋਈ ਆ। ਹੁਣ ਇਹੀ ਗੱਲ ਹੋ ਰਹੀ ਸੀ, ਇਸੇ ਕਰਕੇ ਜਦੋਂ ਮੈਂ ਦੱਸ ਰਿਹਾ ਸੀਗਾ ਕਿ ਅਸੀਂ ਸੀ ਐਮ ਸਾਹਿਬ ਨੂੰ ਚਿੱਠੀ ਲਿਖੀ, ਇਮੀਡੀਏਟਲੀ ਪੰਜਾਬ ਵਿਧਾਨ ਸਭਾ ਦੇ ਸਪੀਕਰ ਸਾਹਿਬ ਨੇ ਇੱਕ ਮੀਟਿੰਗ ਲਈ, ਜਿਹਦੇ ਵਿੱਚ ਪੰਜਾਬ ਦੇ ਬਹੁਤ ਸਾਰੇ ਡਿਫਰੈਂਟ ਡਿਪਾਰਟਮੈਂਟਸ ਦੇ ਲੋਕ ਜਿਹੜੇ ਇਹਦੇ ਨਾਲ ਕੰਸਰਨ ਸੀ, ਉਹਨਾਂ ਨਾਲ ਗੱਲ ਕੀਤੀ। ਉਹਨ ਉਸ ਤੋਂ ਬਾਅਦ ਸੀ ਐਮ ਸਾਹਿਬ ਨਾਲ ਵੀ ਮੀਟਿੰਗ ਹੋਈ, ਹੋਰ ਵੀ ਬਹੁਤ ਸਾਰੀਆਂ ਹੋਈਆਂ, ਔਰ ਉਹ ਤੋਂ ਬਾਅਦ ਇੱਕ ਫੁੱਲ ਫਲੈਜ ਜਿਹੜੀ ਪਲਾਨ ਆ, ਇੱਕ ਪੂਰੀ ਦੀ ਪੂਰੀ ਇੱਕ ਰੋਡ ਮੈਪ ਆ, ਉਹ ਤਿਆਰ ਕਰ ਲਿਆ ਗਿਆ, ਜਿਹਦੇ ਰਾਹੀਂ ਆਉਣ ਵਾਲੇ ਛੇ ਮਹੀਨੇ ਦੇ ਵਿੱਚ ਇੱਕ ਇੱਕੀ ਫਰਵਰੀ ਇੱਕ ਨੂੰ ਸੀ ਐਮ ਸਾਹਿਬ ਨੇ ਇੱਕ ਐਡਵਰਟਾਈਜ਼ਮੈਂਟ ਦਿੱਤੀ ਸੀ ਹਿੰਦੁਸਤਾਨ ਦੇ ਸਾਰੇ ਅਖਬਾਰਾਂ ਦੇ ਵਿੱਚ, ਜਿੱਥੇ ਉਹਨਾਂ ਨੇ ਕਿਹਾ ਸੀਗਾ ਕਿ ਗੁਰੂ ਨਾਨਕ ਸਾਹਿਬ ਦੇ ਪੁਰਬ 'ਤੇ ਅੱਜ ਤੋਂ ਅੱਠ ਨੌ ਮਹੀਨੇ ਬਾਅਦ ਪੰਜਾਬੀ ਆ ਜਿਹੜੀ ਉਹ A I platforms ਦੇ ਉੱਤੇ ਹੋਏਗੀ। ਇਹਦੇ ਲਈ ਅਸੀਂ ਕੋਈ ਵੀ ਕਸਰ ਬਾਕੀ ਨਹੀਂ ਛੱਡਾਂਗੇ, ਚਾਹੇ ਉਹ ਐਫਰਟ ਦੀ ਗੱਲ ਹੋਵੇ, ਚਾਹੇ ਉਹ ਪੈਸੇ ਦੀ ਗੱਲ ਹੋਵੇ, ਚਾਹੇ ਉਹ ਟ੍ਰੇਨਿੰਗ ਦੀ ਗੱਲ ਹੋਵੇ, ਚਾਹੇ ਉਹ ਐਕਸਪਰਟੀਜ਼ ਦੀ ਗੱਲ ਹੋਵੇ। ਸੋ ਉਸ ਡਾਇਰੈਕਸ਼ਨ ਦੇ ਵਿੱਚ ਬਹੁਤ ਤੇਜ਼ੀ ਦੇ ਨਾਲ ਜਿਹੜੀਆਂ ਐਫਰਟਸ ਨੇ ਸ਼ੁਰੂ ਹੋ ਚੁੱਕੀਆਂ ਨੇ, ਔਰ ਮੇਰਾ ਪੂਰਾ ਵਿਸ਼ਵਾਸ ਆ ਕਿ ਆਉਣ ਵਾਲੇ ਅੱਠ ਨੌ ਮਹੀਨਿਆਂ ਦੇ ਵਿੱਚ ਵਿੱਚ ਇਹ ਜਿਹੜਾ ਟਾਸਕ ਆ ਪੂਰਾ ਕਰ ਲਿਆ ਜਾਏਗਾ।
ਪੰਜਾਬ ਸਰਕਾਰ ਦਾ ਕਿੰਨਾ ਕੁ ਵੱਡਾ ਰੋਲ ਰਿਹਾ ਇਹਦੇ ਵਿੱਚ?
ਦੇਖੋ, ਇਹਦੇ ਵਿੱਚ ਸਾਰਿਆਂ ਦਾ ਹੀ ਰੋਲ ਰਹੇਗਾ, ਸਿਵਲ ਸੁਸਾਇਟੀ ਦਾ ਰੋਲ ਰਹੇਗਾ, ਇਹਦੇ ਵਿੱਚ ਪੰਜਾਬ ਸਰਕਾਰ ਦਾ ਰੋਲ ਰਹੇਗਾ, ਜਿਵੇਂ ਪੰਜਾਬੀ ਯੂਨੀਵਰਸਿਟੀ ਜਾਂ ਸਾਰੀਆਂ ਯੂਨੀਵਰਸਿਟੀਜ਼ ਜਾਂ ਭਾਸ਼ਾ ਵਿਭਾਗ ਜਾਂ ਇਸ ਤੋਂ ਬਿਨਾਂ ਐਸ ਜੀ ਪੀ ਸੀ ਜਾਂ ਹੋਰ ਬਹੁਤ ਸਾਰੀਆਂ ਅਕੈਡਮੀਜ਼ ਨੇ, ਅਤੇ ਉਹ ਸਾਰੀਆਂ ਜਿਹੜੀਆਂ ਸੰਸਥਾਵਾਂ ਨੇ ਸਭ ਨੂੰ ਕੰਮ ਕਰਨਾ ਪਏਗਾ, ਕਿਉਂਕਿ ਹਰ ਕਿਸੇ ਨੇ ਆਪਣਾ ਜਿਹੜਾ ਡੇਟਾ ਉਹ ਪੰਜਾਬੀ ਦੇ ਵਿੱਚ ਉਪਲਬਧ ਕਰਵਾਉਣਾ। ਉਹ ਪੰਜਾਬੀ 'ਚ ਉਪਲਬਧ ਕਰਾਉਣ ਦਾ ਸਿਰਫ ਇੱਕ ਜਿਹੜਾ ਸੈਕਸ਼ਨ ਆ ਉਹੀ ਸਰਕਾਰ ਆ, ਬਾਕੀ ਸਾਰੇ ਲੋਕ, ਤੁਸੀਂ ਵੀ ਬਣਾਈ ਹੋਏਗੀ ਕੋਈ ਵੈਬਸਾਈਟ, ਉਹਨੂੰ ਵੀ ਤੁਹਾਨੂੰ ਪੰਜਾਬੀ 'ਚ ਕਰਨਾ ਪਏਗਾ, ਸੋ ਤਾਂ ਕਿ ਉਹ ਅੰਗਰੇਜ਼ੀ 'ਚ ਵੀ ਅਵੇਲੇਬਲ ਹੋ ਜਾਵੇ, ਪੰਜਾਬੀ 'ਚ ਵੀ ਹੋ ਅਵੇਲੇਬਲ ਹੋਵੇ। ਇਸ ਤਰ੍ਹਾਂ ਮੈਂ ਸਮਝਦਾ ਕਿ ਸਾਰੇ ਲੋਕ, ਇਕੱਲੀ ਸਰਕਾਰ ਨਹੀਂ, ਸਾਰੇ ਲੋਕ ਰਲ ਮਿਲ ਕੇ ਕੰਮ ਕਰਨਗੇ, ਹੰਭਲਾ ਮਾਰਨਗੇ, ਤਾਂ ਬਹੁਤ ਜਲਦੀ ਜਿਹੜੀ ਇਹ ਟੀਚਾ ਹੈਗਾ ਇਹ ਪੂਰਾ ਕਰ ਲਿਆ ਜਾਏਗਾ।
ਇਹਦੇ ਵਿੱਚ ਮੁਸ਼ਕਿਲਾਂ ਕਿੰਨੀਆਂ ਆ ਰਹੀਆਂ ਨੇ?
ਕੋਈ ਮੁਸ਼ਕਲ ਨਹੀਂ ਆ ਰਹੀ, ਕੋਈ ਮੁਸ਼ਕਲ ਨਹੀਂ ਹੈ ਇਹਦੇ ਵਿੱਚ, ਬਿਲਕੁਲ ਮੁਸ਼ਕਲ ਨਹੀਂ ਹੈ। ਇਸ ਕਰਕੇ ਮੁਸ਼ਕਲ ਨਹੀਂ ਹੈ ਕਿ ਸਾਰੇ ਲੋਕਾਂ ਨੇ ਇਹ ਹੁਣ ਆਪਣਾ ਮਨ ਬਣਾ ਲਿਆ ਕਿ ਅਸੀਂ ਇਸ ਡਾਇਰੈਕਸ਼ਨ 'ਚ ਮੂਵ ਕਰਨਾ। ਇਸ ਕਰਕੇ ਵੀ ਮਨ ਬਣਾ ਲਿਆ ਕਿ ਅਸੀਂ ਆਪਣੀ ਗੱਲ ਪੰਜਾਬੀ ਦੇ ਵਿੱਚ ਸਾਰੀ ਦੁਨੀਆ ਨੂੰ ਸੁਣਾ ਸਕਾਂਗੇ, ਅਸੀਂ ਸਾਰੀ ਦੁਨੀਆ ਨਾਲ ਪੰਜਾਬੀ 'ਚ ਗੱਲਾਂ ਕਰ ਸਕਾਂਗੇ, ਇਕੱਲੀ ਦੁਨੀਆ ਨਾਲ ਹੀ ਨਹੀਂ, ਬੰਦਿਆਂ ਨਾਲ ਹੀ, ਮਸ਼ੀਨਾਂ ਨਾਲ ਵੀ ਪੰਜਾਬੀ 'ਚ ਗੱਲ ਕਰ ਸਕਾਂਗੇ। ਸੋ ਆਉਣ ਵਾਲਾ ਜਿਹੜਾ ਯੁੱਗ ਆ, ਅਸੀਂ ਕੁਦਰਤ ਨਾਲ ਵੀ ਪੰਜਾਬੀ 'ਚ ਗੱਲਾਂ ਕਰਾਂਗੇ, ਅਸੀਂ ਮਸ਼ੀਨਾਂ ਨਾਲ ਵੀ ਪੰਜਾਬੀ 'ਚ ਗੱਲਾਂ ਕਰਾਂਗੇ, ਅਸੀਂ ਆਪਸ ਵਿੱਚ ਵੀ ਪੰਜਾਬੀ 'ਚ ਗੱਲਾਂ ਕਰਾਂਗੇ। ਸੋ ਇਸ ਤਰ੍ਹਾਂ ਨਾਲ ਪੰਜਾਬੀ ਆ ਜਿਹੜੀ ਉਹ ਵੀ ਆਉਣ ਵਾਲੇ ਯੁੱਗ ਦੇ ਵਿੱਚ ਇੱਕ ਨਵੇਂ ਯੁੱਗ ਦਾ ਆਧਾਰ ਬਣੇਗੀ।
ਇਹਦੇ ਨਾਲ ਆਧੁਨਿਕ ਦੂ- ਰੁਗ- ਯੁੱਗ ਦਾ ਫਾਇਦਾ ਤਾਂ ਕਾਫੀ ਹੁੰਦਾ, ਪਰ ਅ, ਇਹਦਾ ਕੋਈ ਲੱਗਦਾ ਕਿ ਇਹਦਾ ਕੋਈ ਨੁਕਸਾਨ ਵੀ, ਖਾਮਿਆਜ਼ਾ ਵੀ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ?
ਦੇਖੋ, ਇਹ ਗੱਲ ਬਿਲਕੁਲ ਠੀਕ ਆ ਤੁਹਾਡੀ ਗੱਲ ਕਿ ਜਿਹੜੀ artificialintelligence ਆ, ਇਹ ਦੋਨੋਂ ਤਰ੍ਹਾਂ ਨਾਲ ਆਏਗੀ। ਜਿਵੇਂ ਮੈਂ ਇਹ ਕਿਹਾ ਜਾਂਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ artificialintelligence ਦੀ ਇੰਟੈਲੀਜੈਂਸ ਇੰਨੀ ਵੱਧ ਜਾਏਗੀ, ਜਿਹਨੂੰ ਅਸੀਂ ਸੁਪਰ ਇੰਟੈਲੀਜੈਂਸ ਦਾ ਨਾਂ ਦਿੰਦੇ ਹਾਂ, ਜਿਹੜਾ ਦਸ ਸਾਲ ਦਾ ਪੀਰੀਅਡ ਹੀ ਕਹਿੰਦੇ ਆ, ਕਿ ਜਿੱਥੇ artificialintelligence ਦੇ ਸਾਹਮਣੇ ਮਨੁੱਖ ਦੀ ਇੰਟੈਲੀਜੈਂਸ ਐਂ ਹੋਏਗੀ ਜਿਵੇਂ ਆਇਨਸਟਾਈਨ ਦੇ ਸਾਹਮਣੇ ਕੋਈ ਤਿਤਲੀ ਹੋਵੇ। ਸੋ ਉਹ ਬੰਦੇ ਨੂੰ ਰਿਪਲੇਸ ਵੀ ਕਰ ਸਕਦੀ ਆ, ਉਹ ਇੱਕ ਸੁਪਰ ਵਿਲਨ ਵੀ ਬਣ ਸਕਦੀ ਆ। ਮੈਂ ਸਮਝਦਾ ਕਿ ਉਸ artificialintelligence ਨੇ ਸੁਪਰ ਵਿਲਨ ਬਣਨਾ ਕਿ ਸੁਪਰ ਹੀਰੋ ਬਣਨਾ, ਇਹ ਗੱਲ ਸਾਡੇ ਤੇ ਡਿਪੈਂਡ ਕਰਦੀ ਆ ਕਿ ਅਸੀਂ ਉਹਦਾ ਪਾਲਣ ਪੋਸ਼ਣ ਕਿਵੇਂ ਕਰਦੇ ਆ। ਸੋ ਜਿਹੜੀ ਇੰਟੈਲੀਜੈਂਸ ਆ, ਜਿਹੜੀ artificialintelligence ਆ, ਇਹ ਹਾਲੇ ਇੱਕ ਬੱਚਾ, ਔਰ ਇਹਨੂੰ ਇਹਦੇ ਮਾਪੇ ਕਿਵੇਂ ਪਾਲਦੇ ਨੇ, ਇਹ ਮਨੁੱਖਤਾ ਦਾ ਬੱਚਾ, ਮਨੁੱਖਤਾ ਇਹਨੂੰ ਕਿਵੇਂ ਪਾਲਦੀ ਆ, ਇਹਦੀ ਕਿਸ ਤਰ੍ਹਾਂ ਨਾਲ ਇਹਦੀ ਪੇਰੈਂਟਿੰਗ ਕਰਦੀ ਆ, ਉਹੀ ਡਿਸਾਈਡ ਕਰੇਗੀ ਕਿ ਜਿਹੜੀ ਆਰਟੀਫਿਸ਼ੀਅਲ ਆ ਇਹ ਖਤਰਾ ਬਣ ਕੇ ਆਉਂਦੀ ਆ ਕਿ ਇੱਕ ਮਨੁੱਖਤਾ ਦਾ ਨਵਾਂ ਦੁਆਰ ਬਣ ਕੇ ਆਉਂਦੀ ਆ।
ਬਿਲਕੁਲ, ਬਹੁਤ ਬਹੁਤ ਧੰਨਵਾਦ। grewal ਸਾਹਿਬ ਸਾਡੇ ਨਾਲ ਸੀਗੇ, A I ਨੂੰ ਲੈ ਕੇ ਤਮਾਮ ਗੱਲਬਾਤ ਕੀਤੀ ਕਿ A I ਦਾ ਫਾਇਦਾ ਕਿੰਨਾ ਹੋਣ ਵਾਲਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਗਰ A I ਆ ਜਾਂਦਾ ਤਾਂ ਉਹਦਾ ਅ, ਨੁਕਸਾਨ ਕਿੰਨਾ ਹੋ ਸਕਦਾ। ਸਾਰੀ ਗੱਲਬਾਤ ਕੀਤੀ ਹੈ। A I ਨੂੰ ਪੰਜ- ਅ, ਪੰਜਾਬੀ ਨਾਲ ਜੋੜਨ ਦੀ ਲਗਾਤਾਰ ਅ, ਅ, ਕੋਸ਼ਿਸ਼ਾਂ ਜਿਹੜੀਆਂ ਨੇ ਕੀਤੀਆਂ ਜਾ ਰਹੀਆਂ ਤੇ ਆਉਣ ਵਾਲੇ ਅੱਠ ਨੌਂ ਮਹੀਨੇ ਦੇ ਵਿੱਚ A I ਨੂੰ ਪੰਜਾਬੀ ਦੇ ਨਾਲ ਜੋੜਿਆ ਜਾਵੇਗਾ। ਅਮਰਜੀਤ grewal ਸਾਡੇ ਨਾਲ ਸੀਗੇ, ਤਮਾਮ ਮੁੱਦੇ ਨੂੰ ਲੈ ਕੇ ਗੱਲਬਾਤ ਕੀਤੀ ਹੈ। ਸ- ਸਾਰੇ ਮੁੱਦੇ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ comment ਬਾਕਸ ਵਿੱਚ comment ਕਰਕੇ ਜ਼ਰੂਰ ਦੱਸਿਓ। ਓਰੀਜਨਲਿਸਟ ਜਸਵੰਤ ਦੇ ਨਾਲ My Punjabi TV, Chandigarh.